ਸਰਦਾਰ ਜੀ ਇਧਰੋਂ ਉਧਰੋਂ ਅਸੀਂ ਉਧਰੋਂ ਆ ਜਾਓ ਫਿਰ ਜੱਫੀ ਆਏ ਹਾਏ ਹਾਏ ਫਿਰ ਜੱਫੀ ਆਏ ਹਾਏ ਹਾਏ ਬਿਸਮਿਲਲਾ ਹਾਂ ਸ਼ੁਕਰੀਆ ਭਰਾ ਸ਼ੁਕਰੀਆ ਤੁਹਾਡਾ ਕਿੱਦਾਂ ਲੱਗਾ ਸੀ ਸਾਡਾ ਪੰਜਾਬ ਥੋੜਾ ਕਾ ਤਾਂ ਪੰਜਾਬ ਸਾਡਾ ਪੰਜਾਬ ਹੈ ਵੀ ਸਾਡਾ ਅਸੀਂ ਇੱਥੋਂ ਨਾ ਲੰਘ ਗਏ ਅੱਛਾ ਪਹਿਲਾਂ ਲੰਘੇ ਸੀ ਉਹ ਮੁੰਡੇ ਨੇ ਦੱਸਿਆ ਹਾਂ ਉਹਨੇ ਕਿਹਾ ਸਰਦਾਰ ਆਇਓ ਅੱਛਾ ਮੈਂ ਕਿਹਾ ਗੱਡੀ ਮੋੜ ਪਿੱਛੇ ਅੱਛਾ ਓਹ ਤੁਹਾਾਈ ਫੇ ਹੁਣ ਅਸੀਂ ਆਏ ਹਾਂ ਹਾਂ ਚਲੋ ਸ਼ੁਕਰੀਆ ਕੋਈ ਕੁਝ ਖਾਈਏ ਪੀਏ ਨਾ ਖਾਵਾਂਗੇ ਵੀ ਜ਼ਰੂਰ ਖਾਵਾਂਗੇ ਅਸੀਂ ਖਵਾਉਂਦੇ ਆ ਤੁਹਾਨੂੰ ਅਸੀਂ ਓਧਰ ਕਿਧਰੋਂ ਉਧਰੋਂ ਜੀ ਸਾਡਾ ਬਰਨਾਲਾ ਜ਼ਿਲ੍ਹਾ ਅਸੀਂ ਆ ਜੀ ਜਲੰਧਰ ਤੋਂ ਹਾਏ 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 ਕੀ ਬੋਲਿਆ ਜ਼ਿਲ੍ਹਾ ਜਲੰਧਰ ਸੀ ਹਾਂ ਪਿੰਡ ਸੀ ਕੋਟਲਾ ਤੇ ਮਸੀਤਾਲਾ ਅੱਛਾ ਠੀਕ ਹੈ ਠੀਕ ਹੈ ਤੇ ਜ਼ਿਲ੍ਹਾ ਜਲੰਧਰ ਦੇ ਵੇਖਣਾ ਹਾਂ ਜੀ ਬਹੁਤ ਵਧੀਆ ਅੱਛਾ ਜੀ ਮੇਰਾ ਦਾਦਾ ਸੀਗਾ ਹਾਂ ਜੀ ਉਹ ਸੀ ਥਾਣੇਦਾਰ ਅਲੀ ਮੁਹੰਮਦ ਸ਼ਾਹ ਅੱਛਾ ਕੀਕੇ ਉਹ ਤੋਂ ਬਾਅਦ ਜਦੋਂ ਲੁੱਟ ਪੈ ਗਈ ਨਾ ਅਸੀਂ ਤਾਂ ਕਹਿ ਨਹੀਂ ਵਾਕ ਓਏ ਅਸੀਂ ਤਾਂ ਕਹਿੰਨੇ ਲੁੱਟ ਪਈ ਜਦੋਂ ਜਾੜੇ ਪਏ ਫਿਰ ਅਸੀਂ ਇੱਧਰ ਨੂੰ ਆ ਗਏ ਹਾਂ ਉੱਠ ਕੇ ਫਿਰ ਇੱਧਰ ਆ ਗਏ ਸਾਰੇ ਵਕੀਲ ਹੈ ਅਸੀਂ ਨੰਗੇ ਜਾਂਦੇ ਸੀਗੇ ਤੇ ਇਹਨੇ ਆਵਾ ਗੌਣ ਹੈ ਲੇਕਿਨ ਕਦੀ ਕਦੀ ਇਹਨਾਂ ਨੂੰ ਪਤਾ ਲੱਗਿਆ ਇਨੇ ਦੱਸਿਆ ਸੇ ਅਸੀਂ ਉਹ ਮੁਰੇ ਮੁਰੇ ਇਹ ਕਹਿੰਦੇ ਵਕੀਲ ਨੇ ਮੇਰਾ ਇੱਧਰ ਕੇਸ ਜਾ ਚੱਲੀ ਜਾਂਦਾ ਇੱਕ ਮੇਰੇ ਜ਼ਬਾਨ ਜ਼ਮੀਨ ਦੱਬੀ ਬੈਠਾ ਮੇਰੀ ਕੋਈ ਉਹ ਛੜਾਉ ਮੜੀ ਜੀ ਸਾਡੀ ਜਲੰਦਰ ਚ ਖੜੇ ਕਿੰਨੀ ਦੱਬੀ ਗਏ ਉਹ ਦੋਨੇ ਕੋਈ ਉਹ ਕਹਿੰਨੇ ਲੈ ਕੇ ਦੇਣੀ ਉਹ ਅਸੀਂ ਲੈ ਕੇ ਦੇਵਾਂਗੇ ਇੱਕ ਕੰਮ ਕਰੋ ਪ੍ਰਾਣਾ ਇੱਕ ਰਵਾਜ ਹੁੰਦਾ ਸੀ ਤੂੰ ਉਹ ਉਧਰ ਮੇਰੀ ਵਾਲਾ ਤੇ ਮੈਂ ਇੱਧਰ ਆ ਗਿਆ ਹੁਣ ਹੁਣ ਕੱਲ ਗੱਲ ਹੁੰਦੀ ਸੀਗੀ ਪਿੰਡ ਬੈਠੇ ਸੀ ਮੇਰਾ ਪਿੰਡ ਹੈ ਮਲਿਆਂ ਵਾਲੇ ਤੋਂ ਅੱਛਾ ਕਾੜੇ ਦਿਲਾ ਕਾੜਾ ਉੱਥੇ ਗੱਲ ਹੁੰਦੀ ਸੀ ਕਿ ਜਦੋਂ ਸਿਆਣੇ ਬੰਦੇ ਬੰਦੇ ਸੀ ਨਾ ਉਹ ਕਹਿੰਦੇ ਸੀਗੇ ਜਦੋਂ ਲੁੱਟ ਪਈ ਨਾ ਉਦੋਂ ਆ ਹੋਇਆ ਜਦੋਂ ਜਾੜੇ ਪਏ ਨਾ ਉਦੋਂ ਆ ਹੋਇਆ ਮਤਲਬ ਕਿ ਆਜ਼ਾਦੀ ਉਜ਼ੂਦੀ ਉਹਨਾਂ ਲਈ ਹੈ ਨਹੀਂ ਸੀਗੀ ਨਹੀਂ ਆਜ਼ਾਦੀ ਤਾਂ ਆਪਣੇ ਲਈ ਹੈ ਠੀਕ ਹੈ ਉਹ ਸਾਡਾ ਇੱਕੋ ਘਰ ਸੀਗਾ ਉਹ ਪੰਜਾਬ ਵੰਡ ਹੋ ਗਿਆ ਠੀਕ ਹੈ ਉਹ ਗੱਲਾਂ ਰਹੀਆਂ ਨਾ ਲੇਕਿਨ ਰੱਬ ਸੋਹਣ ਦਾ ਇਹ ਬੜਾ ਸ਼ੁਕਰ ਹੈ ਕਿ ਜਿੱਥੇ ਸਾਨੂੰ ਸਾਡਾ ਸਰਦਾਰ ਪ੍ਰਭਾ ਮਿਲਦਾ ਸਾਡਾ ਐ ਜਿੱਦਾਂ ਨਾ ਅਸੀਂ ਜਲੰਧਰ ਆ ਗਏ ਅਸੀਂ ਤੁਸੀਂ ਆਹ ਕਿਆ ਬਾਤ ਅਸੀਂ ਜਿੱਦਾਂ ਜਲੰਧਰ ਅੱਛਾ ਤੇ ਸਾਡਾ ਨਾ ਇਹ ਮਤਲਬ ਤੀਜਾ ਗੇੜਾ ਹੁਣ ਅੱਛਾ ਏਸੇ ਮੁਹੱਬਤ ਕਰਕੇ ਅਸੀਂ ਭੱਜੇ ਹੁਣੇ ਆ ਚੜ੍ਹਦੇ ਤੇ ਲੈਹਂਦੇ ਦੀ ਜਿਹੜੀ ਮੈਂ ਜਿਹੜੀ ਇੰਨੀ ਮੁਹੱਬਤ ਕਰਦੇ ਆ ਕਾਣਾ ਸਾਹਿਬ ਹੋਇਆ ਹਾਂਜੀ ਹੋਇਆ ਜੀ ਅੱਛਾ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਸਾਨੂੰ ਨਹੀਂ ਪਤਾ ਨਾ ਇੰਨੀ ਗੱਲਾਂ ਦਾ ਮੈਂ ਨਾ 2020 ਚ ਪਹਿਲੀ ਵਾਰ ਗਿਆ ਅੱਛਾ ਨਨਕਾਣਾ ਸਾਹਿਬ ਨਨਕਾਣਾ ਸਾਹਿਬ ਹੂੰ ਉੱਥੇ ਨਾ ਉਹਨਾਂ ਨੇ ਉਹਨਾਂ ਨੇ ਕਿਹਾ ਜੀ ਆ ਕੇ ਬਹਿ ਕੇ ਖਾਓ ਇੱਥੇ ਰੋਟੀ ਸਾਡੇ ਨਾਲ ਪ੍ਰਸ਼ਾਦ ਸਾਡਾ ਪ੍ਰਸ਼ਾਦ ਪ੍ਰਸ਼ਾਦ ਦਾ ਅਸੀਂ ਬਹਿ ਗਏ ਜੀ ਉੱਥੇ ਕਤਾਰ 'ਚ ਉਹ ਮੇਰੇ ਨਾਲ ਹੋਰ ਵੀ ਸੁੰਨੀ ਵਾਹਬੀ ਸਾਡੇ ਫਿਰਕੇ ਬਹੁਤ ਬਣੀ ਮੈਂ ਪੁੱਛਿਆ ਬੰਦੇ ਨੂੰ ਸ਼ੇਖ ਸਾਹਿਬ ਮੈਂ ਕਿਹਾ ਜੀ ਦਾਕਟਰ ਦਰਬਾਰ ਇੰਨੀ ਇੱਜ਼ਤ ਨਾਲ ਬੀ ਰੋਟੀ ਠੀਕ ਹੈ ਉੱਥੇ ਤਾਂ ੱਕੇ ਹੀ ਬਹੁਤ ਮੈਂ ਉਹਨੇ ਕਿਹਾ ਨਹੀਂ ਪੀਰ ਖਾ ਇੱਕ ਹੋਰ ਬੰਦਾ ਸੀਗਾ ਬੈਠਾ ਆ ਉਹਨੂੰ ਉਹਨੇ ਮੈਨੂੰ ਕਿਹਾ ਤੇਰੀ ਕੌਮ ਕੀ ਹੈ ਮੈਂ ਕਹਾ ਮੇਰੀ ਕੌਮ ਹੈ ਸੈਦ ਮੈਂ ਆਲੇ ਨਬੀ ਉਲਾਦੇ ਲਈ ਲੋ ਸਰਦਾਰ ਜੀ ਉਹਨੇ ਜਿੱਥੇ ਮੈਂ ਬੈਠਾ ਸੀ ਉੱਥੋਂ ਮੈਨੂੰ ਚੁੱਕ ਕੇ ਅੱਗੇ ਲੈ ਗਿਆ ਅੱਛਾ ਉਹ ਪੂਰੀ ਪਲੇਟ ਸੀਗੀ ਹਮ ਸਰਦਾਰ ਜੀ ਇੱਕ ਚੋਨੇ ਸਬਜੀ ਪਾ ਇੱਕ ਚਚੌਲ ਪਾ ਇੱਕ ਚ ਰੋਟੀ ਰੱਖ ਹੌਲੀ ਹੌਲੀ ਕਰਕੇ ਨਾ ਸਾਰਾ ਹੀ ਉਹਨੇ ਪਾ ਦਿੱਤਾ ਮੈਂ ਕਹਾ ਲੈ ਬਈ ਹੁਣ ਰਾਏ ਮਜ਼ਰ ਲੂੰਗੀ ਖਾਣਾ ਤੂੰ ਖਾਓਗੇ ਠੀਕ ਹੈ ਹੁਣ ਤੂੰ ਸਾਨੂੰ ਚਾਹ ਪਲਾਈ ਨਾ ਚਾਹ ਜ਼ਰੂਰ ਪੀ ਮਾ ਹੁਣ ਚਾਹ ਸਾਡੇ ਨੂੰ ਨਾ ਨਾ ਪੱਕਾ ਮੱਛੀ ਸਾਡੇ ਨੂੰ ਇੱਕ ਚੀਜ਼ ਤਾਂ ਮੱਛੀ ਚਾਹ ਵੀ ਲਾਏਗਾ ਨਹੀਂ ਇੱਕ ਪੈਸੇ ਬਹੁਤ ਕਮਾਈ ਅੱਛਾ ਕਾਰੇ ਚ ਕਮਾ ਗਲੇਉਂਦੇ ਪੈਸੇ ਝੂਠ ਬੋਲ ਕੇ ਚੋਣ ਨਹੀਂ ਹੈ ਇਹ ਇਹ ਨਾ ਸਾਰੇ ਅਗਲੀ ਸੁਣ ਲਾ ਅਗਲੀ ਦੇ ਸੁਣ ਲਾ ਨਹੀਂ ਮੈਨੂੰ ਅੱਛਾ ਅੱਛਾ ਚਲੋ ਹਾਂ ਸਰਦਾਰ ਦੀ ਮੈਂ ਕਰਦਾ ਕਤਲਾਂ ਦਾ ਹਾਂ ਮੈਂ ਕਰਦਾ ਮਨਸ਼ੀਆ ਦਾ ਆ ਵੀ ਮੁੰਡਾ ਕਤਲਾਂ ਦਾ ਮਨਸ਼ੀਆ ਦਾ ਕਰਦਾ ਆ ਮੇਰਾ ਬੇਨਾ ਵੀਰ ਹੈ ਨਾ ਇਹਦਾ ਨਾਮ ਹੈਗਾ ਜੀ ਵਿਕਾਸ ਅਹਿਮਦ ਖੁਦਾ ਦੀ ਕਸਮੇ ਜ਼ਿਲ੍ਹੇ ਸਾਈਵਾਲ ਚੇਨੇ ਕੋਈ ਘਰ ਰਹਿਣ ਹੀ ਨਹੀਂ ਦਿੱਤਾ ਸਾਰੀਆਂ ਜਾੜ ਜਿਹੜਾ ਮੱਸਿਆ ਤਲਾਕਨ ਲੈ ਸਾਰੀਆਂ ਨੂੰ ਇਹਨਾਂ ਤਲਾਕਨ ਲੈ ਆ ਕੇ ਕੋਈ ਕਹਿੰਦੀ ਨਾ ਰਾਤੀ ਪੰਦਾ ਸਿੱਧੇ ਮੂੰਹ ਬੋਲਿਆ ਨਹੀਂ ਕਿੱਦਾਂ ਤੂੰ ਤਲਾਕ ਲੈ ਯਾਰ ਚਾਹ ਚਾਹ ਪੀਣਿਆ ਚ ਰੋ ਮਿਹਰਬਾਨੀ ਤੁਹਾਡੀ ਪਹਿਲਾਂ ਦਾ ਸ਼ੁਕਰੀਆ ਤੇ ਇਨੀ ਮਾਨ ਮਹੱਬਤ ਦਿੱਤੀ ਹੈ ਖੜੇ ਰਾਹ ਜਾਂਦੇ ਨੂੰ ਸਰਦਾਰ ਜੀ ਸਾਡਾ ਨਾ ਦਿਲ ਐਡਾ ਹਾਂ ਸਰਦਾਰਾ ਨੂੰ ਬਿਲਕੁਲ ਇਹ ਇਹ ਅਸਲ ਚ ਨਾ ਜਿਹੜਾ ਆਪਾ ਤਾਂ ਆਪ ਤਾਂ ਵਿਕਾਸ ਭਾਈ ਫਿਰ ਵੀ ਜਾਣਦੇ ਆ ਇੱਕ ਦੂਜੇ ਨੂੰ ਮਤਲਬ ਜਿਵੇਂ ਨਾਸਰ ਭਾਈ ਹੋਰ ਆਪ ਤਾਂ ਮਿਲੇ ਜੁਲੇ ਬਿਲਕੁਲ ਇਸੇ ਤਰ੍ਹਾਂ ਜਦੋਂ ਕੋਈ ਬੰਦਾ ਲੈਂਦੇ ਪੰਜਾਬ ਆਉਂਦਾ ਇੱਥੇ ਆ ਕੇ ਜਦੋਂ ਅਨਨੌਨ ਬੰਨੇ ਵਨ ਹੁਣ ਜਿਵੇਂ ਕਹਿੰਦੇ ਰਾਹ ਜਾਂਦੇ ਸੀ ਜਦੋਂ ਅਨਨੌਨ ਨੂੰ ਆ ਕੇ ਇੰਨੀ ਮੁਹੱਬਤ ਨਾਲ ਮਿਲਦਾ ਨਾ ਫੇਰ ਪਤਾ ਲੱਗਦਾ ਵੀ ਇਧਰਲਾ ਪੰਜਾਬ ਕੀ ਹੈ ਸਰਦਾਰ ਜੀ ਇਹ ਜਿਹੜੇ ਅਨਨੌਨ ਹੈ ਨਾ ਇਹ ਤੀਹੋ ਦੇ ਲਫ਼ਜ਼ ਹੈ ਸਾਡੇ ਲਈ ਤੁਸੀਂ ਮਾਲੂਮ ਕੱਲ ਵੀ ਸੀਗੇ ਆਪਣੇ ਸਾਡੇ ਲਈ ਆਪਣੇ ਤੁਸੀਂ ਅੱਜ ਵੀ ਹੋ ਸਾਡੇ ਸਾਡਾ ਨਾਨਾ ਕਹਿੰਦਾ ਹੁੰਦਾ ਸੀ ਉਹਨਾਂ ਕਹਿੰਦੇ ਇਕੱਠੇ ਸੋਨਾ ਇਕੱਠੇ ਖਾਣਾ ਇਕੱਠੇ ਪੀਣਾ ਹਾਏ ਹਾਏ ਠੀਕ ਹੈ ਤੇ ਜਉਆਂ ਦਾ ਪਾਣੀ ਘੜਿਆਂ ਚ ਪੜੇ ਭਰਿਆ ਰਹਿੰਦਾ ਸੀਗਾ ਜਮਾ ਨਾ ਪੜੇ ਜਮਾ ਨਾ ਪੜੇ ਆਪਣੀ ਆਪਣੀ ਗੋਦ ਗੀ ਹੈ ਆਪਣੀ ਸਹੀ ਹੁੰਦੀ ਹੈ ਅੱਛਾ ਅੱਛਾ ਠੀਕ ਹੈ ਪਿੱਛੇੋਂ ਅਸੀਂ ਜਲੰਧਰ ਤੋਂ ਆਏ ਠੀਕ ਹੈ ਇਹ ਜ਼ਿਲ੍ਹਾ ਜਲੰਧਰ ਸੀ ਕੋਟਲਾ ਤੇ ਮਸਜਿਦ ਆਲਾ ਦੋ ਪਿੰਡ ਸੀਗੇ ਉਹ ਹੁਣ ਕਹਿੰਦੇ ਜ਼ਾਇਦਾਦ ਬਹੁਤ ਮਹਿੰਗੀ ਹੋ ਗਈ ਜਮਿਆਂ ਦਾ ਪਾਣੀ ਅੱਜ ਵੀ ਲੱਭਦਾ ਇੱਥੇ ਤੇ ਲੱਭ ਜਾ ਉਹ ਜਿੰਨਾ ਚਾਹੀਦਾ ਲੱਭ ਲੈ ਇੱਥੇ ਬੈਠਾ ਲੱਭ ਕੇ ਨਾ ਉਹ ਨਹੀਂ ਨਹੀਂ ਸਰੋਏ ਆ ਠੀਕ ਹੈ ਸਰੋਏ ਦੇ ਪਿੰਡ ਤੋਂ ਆਏ ਆ ਅਸੀਂ ਸਰੋਏ ਦੇ ਪਿੰਡ ਤੋਂ ਆਏ ਆ ਮੇਲੀ ਆ ਸਾਡਾ ਉਹ ਅੱਜ ਕੱਲ੍ਹ ਜੀ ਸਟਾਰ ਬਣ ਗਿਆ ਮਿਲਦਾ ਨੀਚੇ ਦੀ ਉਹ ਆਏ ਦੀ ਕੱਲ ਗੱਲ ਕਰਦੇ ਸੀ ਅੰਜਮ ਸਰੋਏ ਜੀ ਉਹਨੂੰ ਕਿਸੇ ਨੇ ਕਿਹਾਗਾ ਕਿ ਸਿਆਣਿਆਂ ਨੇ ਸਾਰੀਆਂ ਗੱਲਾਂ ਤੈਨੂੰ ਹੀ ਕਹੀਆਂ ਉਹਨੇ ਕਿਹਾ ਜੇ ਸਿਆਣਿਆਂ ਨੇ ਮੈਨੂੰ ਨਹੀਂ ਕਹੀਆਂ ਸਿਆਣਿਆਂ ਨੇ ਸਾਰਿਆਂ ਨੂੰ ਕਹੀਆਂ ਜੇ ਤੂੰ ਸੁਣੀਆ ਹੁੰਦੀ ਤਾਂ ਤੂੰ ਬਹਿ ਜਾਂਦਾ ਇੱਥੇ ਮੈਂ ਸੁਣ ਲਈਆਂ ਮੈਂ ਇੱਥੇ ਬਹਿ ਤਾ ਤੂੰ ਉੱਥੇ ਬਹਿ ਹਾਏ ਕੀ ਬਾਤ ਤੇ ਇੱਕ ਹੋਰ ਗੱਲ ਬੜੀ ਸੋਹਣੀ ਇੱਕ ਮੁੰਡਾ ਸੀਗਾ ਨਨਖਾਣੇ ਦਾ ਵਿਕਾਰ ਹੈ ਕਰੇ ਉਹਦਾ ਨਾਮ ਵਿਕਾਰਪਿੰਡਰ ਓਏ ਅੱਬੇ ਕੋ ਆ ਗਿਆ ਉਹ ਸਾਨੂੰ ਵੀਡੀਓ ਨਾਲ ਸਰਦਾਰ ਜੀ ਬਹੁਤ ਹੀ ਚੰਗੀ ਹੈ ਉਹ ਆ ਕੇ ਪੁੱਛਦਾ ਅੰਜਮ ਦੇ ਅੱਬੇ ਨੂੰ ਕਿ ਚਾਚਾ ਤੇਰੀਆਂ ਜਿਹੜੀਆਂ ਮੱਝਾਂ گاਵਾਆਂ ਸੀਗੀਆਂ ਇਹ ਲਿਸੀਆਂ ਬਹੁਤ ਪੈ ਗਈਆਂ ਉਹ ਕਹਿੰਦਾ ਪੁੱਤ ਇਹ ਨਾ ਨੌਕਰ ਹੀ ਨਹੀਂ ਕੋਈ ਟਿਕਦਾ ਉਹ ਵਕਾਰ ਪੁੱਛਦਾ ਤੇ ਅੰਜਮ ਪ ਲੱਗੇ ਬੈਠਾ ਤੇ ਆ ਕੀ ਕਰਦਾ ਉਹਨੇ ਕਿਹਾ ਗੱਲਾਂ ਹੋਰ ਹੁੰਦਾ ਹੀ ਕੋਈ ਇਹ ਬਾਈ ਇਹ ਬਾਈ ਵੀ ਦੂਜਾ ਅੰਜਮ ਸਰੋਇਆ ਹੀ ਹੈ ਇਹਨਾਂ ਦੀ ਮੱਛੀ ਨਹੀਂ ਵੇਖਦੀ ਇੱਥੇ ਅੰਜਮ ਦੀਆਂ ਗੱਲਾਂ ਵੀ ਕੀ ਜਾਂਦੀ ਆ ਬੰ ਚਾਹ ਪੀਏ ਜਾਂ ਚੂ ਪੀਏ ਮੱਛੀ ਚਾਹ ਪੀਏ ਚਾਹ ਪੀਏ ਚਾਹ ਪੀਏ ਬਾਕੀ ਉਹ ਪੀਵਾਂਗੇ ਹਾਂ ਅੱਜ ਉਹ ਵਾਲਾ ਪਾਣੀ ਚਾਹ ਨਾ ਪਰ ਪਜਾ ਕਰਦੇ ਪਜਾ ਕਰਦੇ ਲੱਗੀ ਆ ਪਾਣਾ ਢਿੱਲੋਂ ਸਾਹਿਬ ਵੀ ਆਏ ਆ ਢਿੱਲੋਂ ਸਾਹਿਬ ਵੀ ਬੈਠੇ ਆ ਤੇ ਲੈ ਨਾਸਰ ਨੂੰ ਵੀ ਦੇਖਦੇ ਆ ਸਾਰਿਆਂ ਨੂੰ ਫੋਲੋ ਕਰਦੇ ਆ ਸਾਨੂੰ ਆਏ ਹਾਏ ਹਾਏ ਇਹ ਮੱਛੀ ਆ ਗਈ ਜੀ ਆਜੋ ਜੀ ਇਹ ਆ ਗਈ ਸਾਡੀ ਮੱਛੀ ਰੋਟੀ ਦੇ ਨਾਲ ਨਾਲ ਰੋਟੀ ਇਹਦੇ ਰੋਟੀ ਨਾਲ ਹਰੇਕ ਜੀ ਨਾਲ ਦੇਂਦੇ ਆ ਮੱਛੀ ਬੈ ਕੇ ਫਰੋਲਿਓ ਫਰਾਲੀ ਕਰਕੇ ਖਾਣੀ ਪੈਣੀ ਆ ਹੁਣ ਚਿੱਕੋ ਕੰਮ ਨੂੰ ਚਿੱਕੋ ਜੀ ਖਾ ਬੈਠੇ ਆ ਤੁਹਾਨੂੰ ਨਹੀਂ ਕਰਨੇ ਕੀ ਕਰਨ ਨੇ ਮੱਛੀ ਖਾਓ ਮੈਂ ਮੂਵੀ ਬਣਾਉਣਾ ਲਿਬੂ ਪਾਜੀ ਯਾਰ ਚੋਰੀ ਤੁਹਾਡਾ ਕਾਰੋਬਾਰ ਸਹੀ ਨਹੀਂ ਚੱਲਦਾ ਪਿਆ ਮਸਾਬਲਾ ਹੈ ਅੱਜ ਤੁਹਾਨੂੰ ਦੱਸਦਾ ਇੱਥੇ ਕਿਸੇ ਮੱਛੀ ਨੂੰ ਵੇਕੇ ਦੀ ਅੰਜਮ ਭਾਈ ਵਰਗੇ ਹੀ ਗੱਲਾਂ ਕਰਦੇ ਨੇ ਲੋ ਵੀ ਵਧਾਈਏ ਅੱਗੇ ਸਫਰ ਲੋ ਜੀ ਬਾਈ ਹੁਣ ਇਹਨੇ ਮੰਗਾਈ ਚਾਹ ਇਸ ਚਾਹ ਨਾਲ ਕੇਕ ਬਿਸਕੁਟ ਪੂਜੀ ਖੁਲਈ ਜਾਂਦੇ ਆ ਲੈ ਵੀ ਚੱਲੀ ਅੱਗੇ ਨੂੰ ਬਾਈ ਜੀ ਮੱਲੋ ਜੋਰੀ ਲਿਆਏ ਘਰੇ ਦੇਖ ਲੋ ਇਹ ਆ ਲਹਿੰਦੇ ਪੰਜਾਬ ਦਾ ਪਿਆਰ ਕਹਿੰਦੇ ਚਾਹ ਜ਼ਰੂਰ ਪੀ ਕੇ ਜਾਇਓ ਕਰੇ ਚਾਹ ਬਲਾ ਕੇ ਤੋਰਿਆ ਬਾਈ ਜੀ ਹੁਣਾਂ ਨੇ ਯਾਦਗਰੀ ਤਸਵੀਰ ਲੈ ਲਈ ਹਾਂਜੀ ਸਾਡੇ ਚਾਚਾ ਸ਼ਹੀਦ ਐ ਇਹ ਚਾਚਾ ਸ਼ਹੀਦ ਦਾ ਨਾਂ ਜੇ ਇਹਨਾਂ ਫੋਟੋ ਬਣਾ ਲਓ ਨਹੀਂ ਤਾਂ ਸਾਡੀ ਚਾਹ ਕੱਲ ਤੋਂ ਬੰਦ ਜ਼ਰੂਰ ਬਣਾਵਾਂਗੇ ਜੀ ਤੁਸੀਂ ਕਹੋਗੇ ਪੰਜ ਬਣਾਵਾਂਗੇ ਜੰਨੀਆਂ ਕਹੋਗੇ ਉੰਨੀਆਂ ਬਣਾਵਾਂਗੇ ਇੱਥੇ ਨਾ ਨਾ ਮੈਂ ਇੱਥੇ ਅੱਛਾ ਬਚਾਲੇ ਖੜਾ ਚਲੋ ਜੀ ਆਜੋ ਹੋਣ ਇੰਨੇ ਤਾਂ ਕੈਮਰੇ ਲੱਗ ਗਏ ਦੇਖੀਏ ਕਿੱਧਰ ਕੈਮਰੇ ਆਪਣੇ ਕੈਮਰੇ ਚ ਵੇਖੋ ਤੁਸੀਂ ਸਾਥੀ ਝੰਡੋ ਜਿਹੜੀ ਸ਼ਾਇਦ ਤੁਹਾਡੇ ਕੋਲ ਨਹੀਂ ਉਹ ਚ ਵੇਖੋ ਹਾਂ ਹੁਣ ਇਹਦਾ ਦੇਖੋ ਮੇਰੇ ਯਾਰ ਸਾਨੂੰ ਐ ਯਾਰ ਮੈਨੂੰ ਤਾਂ ਆਖ ਹੀ ਬਹੁਤ ਚੰਗਾ ਲੱਗਾ ਕਿ ਸਾਡੇ ਜ਼ਿਲ੍ਹੇ ਦਾ ਮੁੰਡਾ ਪੂਰਾ ਆਦਾਕਾਰ ਹੈ ਅੱਛਾ ਮੈਂ ਕਹਾਂ ਇੱਕ ਗੱਲਾਂ ਤੋਂ ਤੁਹਾਡੇ ਐ ਪਤਾ ਲੱਗਿਆ ਵੇ ਵਕੀਲ ਐਕਚੁਅਲ ਚਾਹੇ ਜੇ ਹੁੰਦੇ ਨੇੜਿਓਂ ਪਹਿਲੀ ਵਾਰੀ ਵਕੀਲ ਨੂੰ ਮਿਲ ਰਹੇ ਗੱਲਾਂ ਬਾਤਾਂ ਜ਼ਿੰਦਗੀ ਚ ਸਰਦਾਰ ਜੀ ਹਮ ਨਾ ਮਾਣੇ ਦੱਸਿਆ ਹਮ ਨਾ ਉਸਤਾਦ ਨੇ ਦੱਸਿਆ ਜਿਹਦਾ ਬੰਦਾ ਉਹਨੂੰ ਸਿੱਧੀ ਗੱਲ ਦੱਸੀ ਕਿ ਬਈ ਇਹਦਾ ਰਿਜ਼ਲਟ ਆ ਏ ਹਮ ਠੀਕ ਹੈ ਪੈਸੇ ਜਿਹੜੇ ਨਸੀਬਾਂ ਦੇ ਆ ਨਾ ਉਹ ਕਿਸੇ ਨੇ ਅਜੇ ਸੋਚਿਆ ਵੀ ਨਹੀਂ ਸੀਗਾ ਕਿシェ ਕੋਲੋਂ ਚਾਹ ਲੱਭ ਜੂ ਹਮ ਸਹੀ ਕਰ ਐਨੇ ਐਨੇ ਖਰਾਬ ਬੰਦੇ ਹਾਂ ਕੋਣ ਚਾਚਾ ਸਹੀ ਨਹੀਂ ਐਨੇ ਖਰਾਬ ਬੰਦੇ ਹੈ ਚਾਹ ਵੀ ਨਹੀਂ ਪੀਉਂਦੇ ਸ਼ੇਖ ਸਾਹਿਬ ਐਨੇ ਪਿਆਰੇ ਬੰਦੇ ਹੈ ਤੁਸੀਂ ਇਹਨਾਂ ਕੋ ਆਓਗੇ ਨਾ ਸ਼ੇਖ ਸਾਹਿਬ 5000 ਰੁਪਿਆ ਚਾਹੀਦਾ ਸ਼ੇਖ ਸਾਹਿਬ ਨੇ ਕਹਿੰਦਾ ਯਾਰ ਹਾਲਾਤ ਬੜੇ ਮਾਰੇ 10000 ਤਿੰਨ ਰੋਟੀ ਖਿਲਾ ਦੇ ਸ਼ੇਖ ਸਾਡਾ ਭਰਾ ਜੀ ਐਡਾ ਦੇ ਲੈ ਅਲੱਗ ਦਾ ਹਾਂਜੀ ਹਾਂਜੀ ਸਾਡੇ ਮਾਲਕਾਂ ਦਾ ਹੁਕਮ ਹੈ ਸਾਡੀ ਗੈਰ ਮਜੂਦਗੀ ਹੂੰ ਕੋਈ ਬੰਦਾ ਵੀ ਆਵੇ ਚਾਹ ਪਾਣੀ ਤੋਂ ਬਗੈਰ ਚਾਹ ਤੋਂ ਬਿਨਾਂ ਨਹੀਂ ਜਾਣ ਦਿੰਦੇ ਚਾਹ ਪਾਣੀ ਉਹਨੂੰ ਪੁੱਛਣਾ ਪਿਠਾਣਾ ਸਹੀ ਹੈ ਇਹੀ ਮੁਹੱਬਤ ਆਉਂਦੀ ਹੈ ਜੀ ਹਾਂਜੀ ਅੱਜ ਆ ਰਾਹ ਜਾਂਦੇ ਨੂੰ ਫੜ ਲੈਂਦਾ ਆ ਜਾ ਲੈ ਲੈ ਜੀ ਯਾਦਗਾਰੀ ਤਸਵੀਰ ਚਾਚੇ ਨਾਲ ਤਸਵੀਰ ਬਣਾ ਲਈਏ ਆ ਜਾ ਚਾਚਾ ਲੈ ਮੇਰੇ ਚਾਚੇ ਨਾਲ ਨਹੀਂ ਤਸਵੀਰ ਬਣਾਉਂ ਹੋਰ ਕਿਹਦੇ ਨਾਲ ਬਣਾਉਂਗਾ ਵਧੀਆ ਜੀ ਖਿੱਚਦੇ ਹੁਣ ਜੜਾ ਕੇ ਰੱਖਣੀਆਂ ਸੀ ਇਹ ਫੇਰ ਡਿਲੀਟ ਵੀ ਕਰ ਦਈਓ ਟਾਈਮ ਮੈਂ ਡਿਲੀਟ ਕਰਦਾ ਵਧੀਆ ਗਈ ਇਹ ਸਾਡੇ ਮੋਬਾਈਲ 'ਚ ਰਹੇਗੀ ਅਸੀਂ ਆਪੇ ਅੱਗੇ ਰੱਖਾਂਗੇ ਲਓ ਮਾਸ਼ਾਅੱਲ ਇਹ ਤਾਂ ਚਾਚਾ ਜੀ ਦਾ ਫਿਲਟਰਾਂ ਤੋਂ ਵੀ ਪਾਰ ਆ ਸਨੈਪਚੈਟ 'ਚ ਖਿਜਾਈ ਆ ਚਾਚਾ ਨੇ ਵੀ ਸਨੈਪਚੈਟ 'ਚ ਖਿਜਾਈ ਆ ਚਾਚਾ ਜੀ ਹੈ ਜਿਵੇਂ ਤੁਹਾਡੀ ਮਰਜ਼ੀ ਇਹਨਾਂ ਨੂੰ ਪਤਾ ਸਨੈਪਚੈਟ ਦਾ ਸਾਡੀ ਪੰਜਾਬ ਤੋਂ ਆਈ ਜੀ ਚੰਗਾ ਜੀ ਚਾਚਾ ਜੀ ਮਿਲ ਕੇ ਚੰਗਾ ਲੱਗਿਆ ਤੁਹਾਨੂੰ ਸ਼ੁਕਰੀ ਮਿਹਰਬਾਨੀ ਤੁਹਾਡਾ ਬਹੁਤ ਬਹੁਤ ਮੁਹੱਬਤ ਤੁਹਾਨੂੰ ਚੰਗਾ ਜੀ ਵਕੀਲ ਸਾਹਿਬ ਜੀ ਸ਼ੁਕਰੀਆ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਜੀ ਹਾਂਜੀ ਮਿਹਰਬਾਨੀ ਜੀ ਚੰਗਾ ਜੀ ਜੀ ਸਰ ਜੀ ਫਿਰ ਮਿਲਾਂਗੇ ਹਾਂ ਇਨਸ਼ਾਅੱਲਾ ਸ਼ੁਕਰੀਆ ਆ ਇਹ ਇਹ ਇਹਨਾਂ ਦਾ ਹੱਥ ਰਹਿ ਗਿਆ ਵਿੱਚ ਚੰਗਾ ਜੀ ਠੀਕ ਹੈ ਭਾਜੀ ਆਏ ਹਾਏ ਕੀ ਬਾਤ ਹੈ ਸਰਦਾਰ ਜੀ ਸਰਦਾਰ ਧੰਨਵਾਦ ਦੁਬਾਰਾ ਆਓ ਦੁਬਾਰਾ ਆਵਾਂਗੇ ਜੀ ਪੱਕਾ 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 ਆਵਾਂਗੇ ਪੱਕਾ ਮੈਂ ਕਿਹਾ ਖਾਣਾ ਹਾਂਜੀ 10 ਦਿਨ ਹੋਰ ਹੈਗੇ ਸਾਨੂੰ 1 ਦਿਨ ਦੇ ਦਿਨ ਮੈਂ ਕਿਹਾ ਪੱਕਾ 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 ਆਵਾਂਗੇ ਪੱਕਾ ਰਾਬਤਾ ਕਿਦਾਂ ਹੋਏਗਾ ਪੱਕਾ ਪੱਕਾ ਆਓ ਢਿੱਲੂ ਸਾਹਿਬ ਨਾਲ ਕਰ ਲਿਓ ਰਾਬਤਾ ਬਸ ਇੱਧਰਲੇ ਪੰਜਾਬ ਆ ਕੇ ਨਾ ਯਾਰ ਜੀ ਬਹੁਤ ਲੱਗਦਾ ਤੇ ਇੱਕ ਗੱਲ ਇੱਥੋਂ ਸਿੱਖਣ ਵਾਲੀ ਐ ਇੱਧਰਲੇ ਪਾਸੇ ਹੋਣਾ ਵੀ ਇਹਨਾਂ ਦੀ ਆਪਸੀ ਮੋਹ ਮੁਹੱਬਤ ਮਿਲਬਰਤਨ ਅੱਜ ਵੀ ਬਹੁਤ ਜ਼ਿਆਦਾ ਹੈਗਾ ਤੇ ਆਪਣੇ ਮਤਲਬ ਮੈਨੂੰ ਲੱਗਦਾ ਵੀ ਆਪਣੇ ਘਟ ਗਿਆ ਆਪਣੇ ਪਹਿਲਾਂ ਜਨਾਂ ਨਹੀਂ ਹੈਗਾ ਤੇ ਜਿਵੇਂ ਇੱਥੇ ਇਹਨਾਂ ਦੇ ਬਾਹਰ ਮੰਝੇ ਡਾਹੇ ਪਿਆ ਮੰਝਿਆਂ ਦੇ ਬਹਿਣਾ ਕੋਈ ਮਰਜ਼ੀ ਆ ਕੇ ਬਹਿ ਜਾਂਦਾ ਕੋਈ ਮਰਜ਼ੀ ਹੁੱਕਾ ਪੀਣ ਲੱਗ ਜਾਂਦਾ ਨਾ ਮਹਿਫਲਾਂ ਲੱਗਦੀਆਂ ਹਜੇ ਵੀ ਇਕੱਠੇ ਬੈਹਦੇ ਆ ਇਕੱਠੀਆਂ ਬਹਿਣੀ ਉੱਠਣੀ ਆ ਸ਼ਰੀਕਾ ਕਬੀਲੇ ਦਾ ਮੈਨੂੰ ਲੱਗਦਾ ਯਾਰ ਸਮਝੀ ਕੀ ਤੁਹਾਡੇ ਸ਼ਰੀਕੇ ਕਬੀਲੇ ਤੋਂ ਵੀ ਬਿਨਾ ਪਿੰਡ ਪੱਦਰ ਤੇ ਹੀ ਬੜਾ ਵਰਤਦੇ ਹੈ ਹਨਾ ਪਿੰਡ ਪੱਦਰ ਤੇ ਵੀ ਹਨਾ ਹੈਗੀਆਂ ਗੱਲ ਬਿਲਕੁਲ ਬਿਲਕੁਲ ਪਹਿਲਾਂ ਤੇ ਇਦਾਂ ਸੀ ਵੀ ਪਹਿਲਾਂ ਤੈਨੂੰ ਪਤਾ ਹੀ ਆ ਵੀ ਕਿ ਇੱਕ ਦੂਸਰੇ ਦੇ ਬੜਾ ਲੋਕ ਕੰਮ ਆਉਂਦੇ ਸੀ ਹੁਣ ਘਟ ਗਿਆ ਵਾ ਕੰਮ ਲੇਕਿਨ ਅੱਛਾ ਤੁਹਾਡੇ ਤੈਨੂੰ ਤੁਹਾਨੂੰ ਐ ਲੱਗਦਾ ਵੀ ਪਹਿਲਾਂ ਨਾਲੋਂ ਘਟ ਕੇ ਤੁਹਾਡੇ ਵੀ ਹਜੇ ਪਹਿਲਾਂ ਨਾਲੋਂ ਘਟ ਗਿਆ ਮੂੰਹ ਪਿਆਰ ਜਿਵੇਂ ਜੇ ਸਾਡੇ ਸਾਡੇ ਪਾ ਕੇ ਸਾਡੇ ਤਾਂ ਤੁਹਾਨੂੰ ਐ ਲੱਗੂ ਕਿ ਸਾਡੇ ਤਾਂ ਬੜਾ ਘਟ ਗਿਆ ਫਿਰ ਵੀ ਮੈਨੂੰ ਲੱਗਦਾ ਜਿਵੇਂ ਹੁਣ ਨਾਸਰ ਬਾਈ ਨੇ ਹਨਾ ਤੇ ਸਮੀ ਹੈਗਾ ਜਾਂ ਵਕਾਸ ਵਕਾਰ ਭਿੰਡਰ ਜੋਈਆ ਤੇ ਜੇ ਵੀ ਹੰਜਰਾ ਸਰੋਇਆ ਕਿੰਨੇ ਜਾਣੇ ਸਾਰੇ ਇਕੱਠੇ ਹੋ ਗਏ ਚੱਲਦੇ ਇਕੱਠੇ ਰਹਿੰਦੇ ਆ ਹਨ ਤੇ ਸਾਡੇ ਜੇ ਅਸੀਂ ਇਦਾਂ ਕਰਨ ਲੱਗ ਗਏ ਤੇ ਅਸੀਂ ਕੀ ਪਗਾਮ ਦਾਂਗੇ ਆਪਣੀ ਹੁਣੇ ਪੀੜੀ ਨੂੰ ਜਾਂ ਅਗਲੇ ਸਾਡੇ ਮਤਲਬ ਇੰਨਾ ਮੈਨ ਲੱਗਾ ਹੈ ਨਹੀਂਗਾ ਪਰ ਮੈਂ ਕਿਸੇ ਵੀ ਲਾਈਨ ਚ ਲਾ ਲਾ ਮੈਂ ਅੱਗੇ ਕਹਿੰਦਾ ਰਿਪਣ ਵੀ ਅਸੀਂ ਆਖਰੀ ਪੀੜੀ ਆ ਜਿਹੜੇ ਅਸੀਂ ਆਪਣੀ ਮਾਂ ਬੋਲੀ ਨੂੰ ਜਾਂ ਵਿਰਸੇ ਨੂੰ ਬਚਾ ਸਕਦੇ ਹਾਂ ਵੀ ਸਾਡੇ ਤੋਂ ਗਾਂ ਜਿਹੜੇ ਬੱਚੇ ਆਉਣ ਦੇ ਉਹਨਾਂ ਨੂੰ ਕੀ ਪਤਾ ਜੇ ਉਹਨਾਂ ਨੂੰ ਅਸੀਂ ਦੱਸਾਂਗੇ ਨਹੀਂ ਤੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਹਨਾ ਤੇ ਲਓ ਜੀ ਆਇਆ ਤੈਨੂੰ ਗੋਭੀ ਗੋਭੀ ਇੱਧਰ ਵੇ ਇਹ ਸਰੋਇਆ ਸਾਹਿਬ ਦੇ ਖੇਤ ਨੇ ਜੀ ਗੋਭੀ ਲੈ ਮੈਂ ਕਹਿੰਦਾ ਗੋਭੀ ਚਾਕੇ ਲੈ ਚੱਲਦਾ ਪਰ ਬਿਜ਼ਨਸ ਚੱਲਦਾ ਬਿਜ਼ਨਸ ਆ ਸੋਨਾ ਹਵਾ ਸੋਨਾ ਖੇਤਾਂ ਚੋਂ ਸੋਨਾ ਆਇਆ ਹਾਂਜੀ ਜੇ ਜੇ ਅੱਜ ਸਰੋਇਆ ਸਾਹਿਬ ਇੱਥੇ ਹੁੰਦੇ ਫਿਰ ਸੁਣਾਉਂਦੇ ਕਰੀਆਂ ਕਰੀਆਂ ਸਿਆਣੇ ਆਂਦੇ ਆ ਸਿਆਣੇ ਆਂਦੇ ਆ ਸਿਆਣੇ ਆਂਦੇ ਉਹਨੇ ਗੋਭੀ ਦੇ ਮਿਸਾਲ ਸੁਣਾ ਦੇਣੀ ਸੀ ਤੈਨੂੰ ਕੋਈ ਅੱਛਾ ਅੱਛਾ ਪਿਛਲੇ ਸਾਲ ਨਹੀਂ ਇੱਥੇ ਲਾਈ ਸੀ ਨਾ ਮੈਂ ਲਾ ਦ ਡਿਫਰੈਂਟ ਚੀਜ਼ਾਂ ਲਾਉਂਦਾ ਰਹਿੰਦਾ ਨਾ ਕਦੀ ਖੀਰੇ ਲਾ ਲੇ ਕਦੀ ਗੋਭੀ ਲਾ ਲਈ ਹਮ ਕਦੀ ਬੜੀਆਂ ਵਧੀਆ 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 ਜਿਹੜਾ ਉਹਦਾ ਭਾਈ ਆ ਨਾ ਵੱਡਾ ਉਹ ਤੋਂ ਸਰੋਏ ਤੋਂ ਉਹਨੇ ਇਸ ਚੀਜ਼ ਦੀ ਪੜ੍ਹਾਈ ਕੀਤੀ ਹੋਈ ਪੂਰੀ ਨਾ ਅੱਛਾ ਹਾਂ ਠੀਕ ਹੈ ਤਾਂ ਕਰਕੇ ਗੋਭੀ ਫਿਰ ਘਰੀ ਵਿੱਚ ਹੀ ਜਾਂਦੇ ਇਹ ਇਹ ਇਥੋਂ ਵੀ ਕੋਈ ਲੈ ਜਾਂਦਾ ਹੁਣ ਇਹ ਮੰਡੀ ਜਾਊਗੀ ਅੱਛਾ ਮੰਡੀ ਜਾਊਗਾ ਪੈਕਿੰਗ ਹੋ ਗਏ ਹਾਂ ਮੰਡੀ ਜਾਓ ਵਾਵਾ ਵਾਵਾ ਕਿਲੋ ਦੀ ਪੈਕਿੰਗ ਕਰ ਰਹੀ ਆ ਉਹ ਦੇਖ ਨਾ ਮੁੰਡੇ ਛਾਪਰ ਭਰ ਭਰ ਲਿਆਉਣ ਦੇ ਜੂ ਇਹ ਜਿੰਨੀ ਜੀ ਆ ਲੱਗਿਆ ਹੋਇਆ ਇਧਰਲੇ ਪਾਸੇ ਸਾਰਾ ਇਹ ਸਰੋਏ ਦੀ ਬਾਹਣ ਹੈ ਬਾਈ ਦਾ ਸਾਰਾ ਹਾਂ ਸਰੋਏ ਦਾ ਹੀ ਉਹ ਤੋੜ ਤਾ ਸਾਰੇ ਸੋਲਰ ਮੋਟਰਾਂ ਵੀ ਆਇਦ ਕਿਲਵੀਆਂ ਯਾਰ ਹਾਂ ਹਾਂ ਸੋਲਰ ਛਲੀਆਂ ਛੁੱਲੀਆਂ ਲਾਈਆਂ ਤਰੱਕੀਆਂ ਬੜੀਆਂ ਹੋਣ ਡੀਆਂ ਨੇ ਹੈ ਪੈਸਾ ਹੁੰਦਾ ਮਾਸ਼ਾਅੱਲਾ ਤਰੱਕੀਆਂ ਹੋਣ ਡੀਆਂ ਪਤਾ ਲੱਗਦਾ ਸਹੀ ਗੱਲ ਆ ਡੇਰੇਦਾਰੀ ਵੱਡੀ ਹੋਣਾ ਘੋੜੀ ਵੀ ਬੰਨੀ ਆ ਸੋਹਣੀਆਂ ਲੱਗਦੀਆਂ ਚੀਜ਼ ਦਾ ਹਨਾ ਸ਼ੌਂਕ ਤੇ ਸ਼ੌਂਕ ਦਾ ਪੱਟਿਆ ਸ਼ੌਂਕ ਸ਼ੌਂਕ اچھا ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸਦਾ ਜਿਹੜਾ ਨਾ ਇਧਰਲੇ ਪਾਸੇ ਪਾਕਿਸਤਾਨ 'ਚ ਫਸਲਾਂ ਦੇ ਐਮਐਸਪੀ ਨਹੀਂ ਹੈਗੀ ਤੇ ਬਿਲਕੁਲ ਵੀ ਮਤਲਬ ਬਾਹਰ ਵਾਲਾ ਸਿਸਟਮ ਹੈ ਜਿਵੇਂ ਕੈਨੇਡਾ ਅਮਰੀਕਾ ਜਾਂ ਹੋਰ ਯੂਰਪ 'ਚ ਕਿਤੇ ਵੀ ਅਸੀਂ ਦੇਖ ਕੇ ਆਏ ਆ ਕਿਸਾਨ ਆਪਣੀ ਫਸਲ ਦਾ ਆਪ ਜ਼ਿੰਮੇਵਾਰ ਹੁੰਦਾ ਮਤਲਬ ਸਰਕਾਰ ਨਹੀਂ ਖਰੀਦਦੀ ਇੱਥੇ ਵੀ ਫਸਲਾਂ ਇੰਨੀਆਂ ਕਿ ਜ਼ਿਆਦਾ ਰੁਲਦੀਆਂ ਕਣਕ ਐਤਕੀ ਪਿਛਲੇ ਵਾਰ ਜਿਹੜੀ ਕਣਕ ਹੋਈ ਸੀਗੀ 2400 ਨੂੰ ਕੁਆਂਟਲ ਵਿਕੇ ਕਹਿੰਦੇ 2400 ਦੇ ਅੱਠ ਹਜ਼ਾਰ ਨੂੰ 800 ਨੂੰ ਕੁਆਂਟਲ ਰੁਲੀ ਹੈ ਮਤਲਬ ਲੋਕਾਂ ਨੇ ਰੋ ਰੋ ਵੇਚੀ ਹੈਗੀ ਮਤਲਬ ਇੰਨੀ ਫਸਲ ਪਾਲ ਕੇ ਹਨ ਤੇ ਕਦੇ ਰੇਟ ਆ ਜਾਂਦਾ ਕਦੇ ਨਹੀਂ ਆਉਂਦਾ ਆਪਣੇ ਤਾਂ ਹਜੇ ਬਹੁਤ ਚੰਗਾ ਹੈਗਾ ਮਤਲਬ ਆਪਣੇ ਕਿਸਾਨ ਧਰਨੇ ਲਾਉਂਦੇ ਆ ਆਪਣੇ ਜੁਨੀਅਨਾਂ ਬਣੀਆਂ ਹੋਈਆਂ ਇੱਥੇ ਅਸੀਂ ਪੁੱਛਦੇ ਰਹਿੰਦੇ ਆ ਮੈਂ ਪੁੱਛਿਆ ਸਾਰਾ ਵੀ ਇੱਥੇ ਕੋਈ ਜੁਨੀਅਨ ਨਹੀਂ ਹੈਗੀ ਕੋਈ ਐਵੇਂ ਦਾ ਨਹੀਂ ਹੁੰਦਾ ਤੇ ਜਿੱਥੇ ਇਕੱਠੇ ਹੋ ਗਏ ਕਿਸਾਨ ਫਿਰ ਗੱਲਬਾਤ ਕਰਦੇ ਉੱਥੇ ਫਿਰ ਚੀਜ਼ਾਂ ਦੀ ਵਿਕਦੀਆਂ ਹਨਾ ਤੇ ਹਰ ਕੰਟਰੀ ਦਾ ਆਪਣਾ ਆਪਣਾ ਹੁੰਦਾ ਹੈ ਆਪਣੇ ਵੀ ਸਾਰਾ ਪ੍ਰਾਈਵੇਟੇਸ਼ਨ ਹੋਣ ਜਾ ਰਹੀ ਹੈ ਮੈਨੂੰ ਲੱਗਦਾ ਹਰ ਟਾਈਮ ਜੀ ਹਾਂਜੀ ਵਾਲੀ ਸਾਈਡ ਤੇ ਨਾ ਲੋਕੀ ਲੜਦੇ ਨੇ ਹੱਕਾਂ ਲਈ ਹਾਂਜੀ ਸਾਡੇ ਵਾਲੀ ਸਾਈਡ ਤੇ ਨਾ ਕੋਈ ਬੋਲਦਾ ਨਹੀਂ ਅੱਕੇ ਬੈਠੇ ਨੇ ਲੇਕਿਨ ਕੋਈ ਬੋਲਦਾ ਨਹੀਂ ਤੇ ਇੱਥੇ ਆਏ ਆ ਵੀ ਨੈਟਪੈਕ ਪਵਾ ਕੇ ਟਿਕਟੋਕ ਚਲਾਉਂਦੇ ਆ ਮ제 ਲੈਂਦੇ ਆ ਉਹ ਮੈਂ ਲੈਣਾ ਸੀ ਗਾਣਾ ਮੇਰਾ ਪਿੱਛੇ ਜੇ ਆਇਆ ਸੀ ਹਾਂ ਪੰਜਾਬ ਜਦੋਂ ਵੱਖ ਹੋਇਆ ਤੇ ਪੰਜਾਬ ਨਾਲ ਕੀ ਹੋਇਆ ਹਾਂ ਵਕ ਹੋ ਕੇ ਬੜੇ ਰੜੇ ਅਸੀਂ ਕਿੰਨਾ ਹੱਥੀ ਚੜੇ ਇੱਕ ਪਾਸੇ ਖੂਨ ਪੀਣੇ ਇੱਕ ਪਾਸੇ ਠੱਗ ਬੜੇ ਇੱਕ ਪਾਸੇ ਲੜੀ ਜਾਣ ਇੱਕ ਪਾਸੇ ਅੱਕੇ ਖੜੇ ਖੂਨ ਡੁੱਲੇ ਸੀ ਚਹੀਦੀ ਵਾਲੇ ਯੋਧੇ ਨਹੀਂਓ ਮਰੇ ਅਸੀਂ ਵਾਦ ਸਾਡੇ ਨਾਲੋਂ ਕਿਵੇਂ ਵਾਦ ਲੋਗੇ ਸਾਡੇ ਅਣਖੀ ਅੱਖ ਖੂਨ ਕਿਦਾਂ ਦਬ ਲੋਗੇ ਸਾਡੀ ਧੌਣ ਵਿੱਚੋਂ ਕਿਲਾ ਤੁਸੀਂ ਕੱਢ ਹੀ ਨਹੀਂ ਸਕੇ ਸਾਡੇ ਦਿਲਾਂ ਚੋਂ ਪਿਆਰ ਕਿਵੇਂ ਕੱਢ ਲੋਗੇ ਸਾਡੇ ਹੱਥੀ ਬੀਜੀ ਖਾ ਕੇ ਸਾਨੂੰ ਕਹਿੰਦੇ ਅਤਵਾਦੀ ਮੈਂ ਉਹਨਾਂ ਦੇ ਸਵਾਲ انداز جواب بولਦਾ میں وہی تکے ਨਾਲ ਵੰਡਿਆ ਪੰਜਾਬ بولਦਾ ਹਾਏ ਹਾਏ ਓਏ ਸੰਮੀ ਕੀ ਬਾਤ ਹੈ ਮਰਜਾ ਹਸਣਾ ਇਹਨੂੰ ਪੱਖੇ ਚ تیر ਮਾਰੂ ਮਰਜਾ ਮੈਂ ਨਹੀਂ ਸੁਣੂ ਆਹੇ ਜੇ ਗਾਣੇ ਦੇਖੋ ਬਹੁਤ ਵੰਡ ਵਾਲੇ ਬਹੁਤ ਘੈਂਟ ਗਾਣੇ ਕਹਿੰਦਾ ਯਾਰ ਲਵ ਯੂ ਭਰਾ ਕੀ ਹਾਲ ਹੈ ਭਰਾ ਮੈਨੂੰ ਪਹਿਲਾਂ ਹੀ ਦੇ ਦੇਂਦਾ ਪਹਿਲਾਂ ਹੀ ਦੇ ਦਿੰਦਾ ਕਿ ਤੂੰ ਲੈ ਲੈਣਾ ਉਹ ਮੈਂ ਦੇ ਚੰਦਾ ਕਿਤਨੀ ਦੇ ਰਈ ਉਹ ਦਿੰਦਾ ਜਿੰਨੇ ਤੇ ਛੱਲੇ ਆਪਾਂ ਲੈ ਲੈਣ ਕਿਤਨੇ ਹੈ ਦਿੰਨੇ ਦੇ ਚੱਲੇ ਆ ਦੋ ਮੱਝ ਨੇ ਇੱਕ ਘੋੜੀ ਅਸੀਂ ਨਾ ਇਹ ਇਹ ਸਰੋਇਆ ਸਾਹਿਬ ਦੇ ਘਰੇ ਲੱਗਿਆ ਹੋਇਆ ਹੈਗਾ ਬਾਈ ਕੰਮ ਕਰਦਾ ਇਹਨੂੰ ਪਤਾ ਕਰਦੇ ਆ ਵੀ ਬੰਦਾ ਸਰੋਇਆ ਕਿਵੇਂ ਦਾ ਹੈ ਤੇ ਪੈਸੇ ਪੂਹੇ ਵਧੀਆ ਦਿੰਦਾ ਕਿ ਨਾ ਗੱਲਾਂ ਤਾਂ ਬੜੀਆਂ ਕਹਿੰਦਾ ਸਿਆਣੇ ਆਂਦੇ ਆ ਸਿਆਣੇ ਆਂਦੇ ਆ ਹੈ ਸਿਆਣੇ ਠੀਕ ਹੀ ਆਂਦੇ ਆ ਸਿਆਣੇ ਆਂਦੇ ਆ ਇਹ ਆਂਦੇ ਕਿ ਆ ਕੇ ਨੇ ਨਹੀਂ ਸਿਆਣੇ ਠੀਕ ਹੀ ਆਂਦੇ ਆ ਠੀਕ ਹੀ ਆਂਦੇ ਆ ਪੈਸੇ ਵਧੀਆ ਦਿੰਦੇ ਆ ਵਧੀਆ ਠੀਕ ਹੈ ਸਰੋਇਆ ਸਾਹਿਬ ਤੁਸੀਂ ਵੀ ਤਨਖਾਹ ਇਹਨੇ ਜਿਹੜੀ ਡਾਲਰਾਂ 'ਚ ਮੰਗਿਆ ਕਰੋ ਡੋਲਰਾਂ ਅੰਕੀ ਕਿਉਂਕਿ ਸਰੋਇਆ ਸਾਹਿਬ ਨੂੰ ਡੋਲਰ ਆਉਂਦੇ ਆ ਨਾ ਹਾਂ ਹੈ ਹਾਂਜੀ ਸਹੀ ਹੈ ਕਿ ਨਹੀਂ ਸਹੀ ਸਰੋਇਆ ਨੂੰ ਬੰਦਾ ਕਿਵੇਂ ਯਾਰ ਸਰੋਇਆ ਸਰੋਇਆ ਬੰਦਾ ਕਿਵੇਂ ਹੈਗਾ ਹਾਂਜੀ ਕਿਵੇਂ ਬੰਦਾ ਸਰੋਇਆ ਦਾ ਬੰਦਾ ਤਾਂ ਗੁੱਡੇ ਗੁੱਡੇ ਹਾਂਜੀ ਮੈਂ ਕਿਹਾ ਬੰਦੇ ਦੇ ਘਰ ਜਿਹੜਾ ਘਰੇ ਬੰਦਾ ਕੰਮ ਕਰਦਾ ਹੋਵੇ ਨਾ ਉਹ ਤੋਂ ਪਤਾ ਲੱਗ ਜਾਂਦਾ ਵੀ ਮਾਲਕ ਕਿਵੇਂ ਮਾਲਕ ਬੜਾ ਚੰਗਾ ਬੜਾ ਚੰਗਾ ਕਿਹੜਾ ਪਿੰਡ ਹੈ ਬਾਈ ਤੇਰਾ ਮੇਰਾ ਪਿੰਡ ਆ 452 ਹੈ ਮੇ ਸਾਹਿਬ ਨਾਲੀਆ ਅੱਛਾ ਨਾਲੀ ਹੈਗਾ ਠੀਕ ਆ ਗਾ ਮਤਲਬ ਇਹ ਹੋਇਆ ਹੈ ਹੈ ਅੱਜ ਆ ਗਿਆ ਹੀ ਆ ਹਾਂਜੀ ਠੀਕ ਆ ਠੀਕ ਆ ਹਾਂਜੀ ਚੱਲ ਕਿੰਨਾ ਟਾਈਮ ਹੋ ਗਿਆ ਕੰਮ ਕਰਦਨੇ ਸੇ ਪਿਛਲੇ ਸਾਲ ਤਾਂ ਹੈ ਨਹੀਂ ਸੀ ਮੈਨੂੰ ਲੱਗਦਾ ਪਿਛਲੇ ਸਾਲ ਮੈਂ ਕੋਈ ਨਹੀਂ ਸੀ ਹੁਣ ਮੈਂ ਆਇਆ ਮੈਨੂੰ ਹੋ ਗਿਆ ਮਹੀਨਾ ਡੇਢ ਇੱਥੇ ਹੋ ਗਿਆ ਅੱਛਾ ਹਾਂਜੀ ਠੀਕ ਆ ਚੱਲ ਸਰੋਇਆ ਸਾਹਿਬ ਨੂੰ ਦੱਸੀਆਂ ਰ ਫਿਰ ਚੰਗਾ ਕਹ ਤੈਨੂੰ ਕ ਬੜਾ ਬੜਾ ਯਾਦ ਕੀਤਾ ਤੈਨੂੰ ਕ ਬੜਾ ਤੈਨਾਂ ਫਾਨਿਸ਼ਾਨ ਕਰਕੇ ਗਏ ਮੁੰਡੇ ਹੈ ਹਾਂਜੀ ہے کہ نہیں دسنا ہی ہے نو ਸਾਡੇ ਬਾਰੇ ہاں ਠੀਕ دسਣਾ ਹੀ ਹੈ ਅਸੀਂ ਫੋਨ ਕੀਤਾ ਨਹੀਂ ਦਿਖਲਾ ਹਜੇ ਤੱਕ ਵੀ ਅਸੀਂ ਘਰੇ ਬੈਠੇ ਆ ਠੀਕ ਆ ਪਿੱਛੋਂ ਵਲੌਗ ਚੋ ਹੀ ਦੇਖੋ ਸਾਰਾ ਕੁਝ ਕੀ ਕੀ ਡਾਟਾ ਮੇਰੇ ਯਾਰ رپورਟਰਾਂ ਗੱਡ ਮਾਰੀਆਂ ਹੈ ਹਾਂਜੀ ਹੈ ਹਾਂਜੀ چل ਠੀਕ ਆ ਚੰਗਾ ਮਿੱਤਰਾ ਬਹੁਤ ਸਾਰਾ ਪਿਆਰ ਭਰਾ ਤੁਹਾਨੂੰ ਠੀਕ ਆ ਮਿਲਦੇ ਆ ਸ਼ੁਕਰੀਆ ਮੁਹੱਬਤਾਂ ਠੀਕ ਆ ਓਕੇ ਸਮੀ ਜੀ ਆਪਣਾ ਅੱਜ ਦਾ ਵਲੌਗ ਤੇ ਪਿੰਡਾਂ ਚ ਤੁਰਦੇ ਫਿਰਦੇ ਘੁੰਮਦੇ ਘਮਾਉਂਦੇ ਅਸੀਂ ਅੱਗੇ ਵੱਲ ਨੂੰ ਜਾ ਰਹੇ ਆ ਤੇ ਰੋਜ਼ ਹੁਣ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ ਤੇ ਜਿਵੇਂ ਜਿਵੇਂ ਅੱਗੇ ਪਿੰਡ ਦੇਖਦੇ ਆ ਲੈਂਦੇ ਪੰਜਾਬ ਦੇਖਦੇ ਆ ਤੇ ਤੁਹਾਨੂੰ ਨਾਲ-ਨਾਲ ਦਿਖਾਉਂਦੇ ਰਾਵਾਂਗੇ ਹੁਣ ਕੱਲ ਨੂੰ ਜਾਣਾ ਸੀ ਪਾਕਪਟਨ ਪਾਕਪਟਨ ਚ ਬਾਬਾ ਫਰੀਦ ਦੀ ਜਗਾ ਪਾਕਪਟਨ ਹੀ ਹੈ ਨਾ ਤੇ ਇੱਕ ਮਲਕਾ ਹਾਂਸ ਉਥੇ ਜਿੱਥੇ ਵਾਰਿਸ ਸ਼ਾਹ ਨੇ ਹੀਰ ਲਿਖੀ ਸੀ ਹੋਰ ਮੈਂ ਤੁਹਾਨੂੰ ਸੌਖਾ ਜਿਹਾ ਕਰਕੇ ਦੱਸਦਾ ਜਿੱਧਰ ਆਪਣੇ ਗੰਗਾ ਨਗਰ ਹੈ ਨਾ ਗੰਗਾ ਨਗਰ ਦੇ ਅਸੀਂ ਪੈਰਲਰ ਜੇ ਜਾਵਾਂਗੇ ਹੁਣ ਤੇ ਉਥੇ ਬਾਰਡਰ ਦੇ ਨੇੜੇ ਤੇੜੇ ਸਾਰੇ ਪਿੰਡ ਘੁੰਮਾਂਗੇ ਤੇ ਪਹਿਲਾਂ ਸੀਗੇ ਅਸੀਂ ਅਮਰਸਰ ਤਰਨਤਾਰਨ ਜ਼ਿਲ੍ਹਿਆਂ ਦੇ ਬਰਾਬਰ ਜੇ ਹੁਣ ਗੰਗਾ ਹਾਂਜੀ ਹੁਣ ਫਾਜ਼ਿਲਕਾ ਗੰਗानगर ਤੇ ਉੱਥੇ ਜੇ ਅਸੀਂ ਪੈਰਲਰ ਤੁਰੇ ਫਿਰਦਿਆਂ ਤੇ ਸਾਈਵਾਲੇ ਉੱਥੇ ਜੇ ਪੈਂਦਾਗਾ ਐਸਾਂ ਨੂੰ ਸਾਈਵਾਲ ਖੜੇ ਹੋ ਤੁਸੀਂ ਇਸ ਟਾਈਮ ਸਾਈਵਾਲ ਖੜੇ ਆ ਠੀਕ ਹੈ ਸੋਏ ਸੀ ਜੀ ਆਪਣਾ ਅੱਜ ਦਾ ਵਲੌਗ ਹੈ ਇਹਨੂੰ ਇੱਥੇ ਕਰਦੇ ਆ ਸਮਾਪਤ ਤੇ ਮਿਲਦੇ ਆਪਾਂ ਨਵੇਂ ਵਲੌਗਸ ਚ ਨਵੀਂ ਵੀਡੀਓ ਦੇ ਨਾਲ ਫੇਰ ਲੈਂਦੇ ਪੰਜਾਬ ਤੋਂ ਗੁੱਡ ਬਾਏ ਸਤਿ ਸ੍ਰੀ ਅਕਾਲ ਰੱਬ ਰੱਖਾ ਜੀ